ਪੰਜਾਬ ਚ ਵਧ ਰਹੇ ਅਪਰਾਧਾਂ ਨੂੰ ਰੋਕਣ ਲਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਾਕੇ ਲਗਾ ਕੇ ਸਖਤੀ ਦਿਖਾਈ ਜਾ ਰਹੀ ਹੈ ਜਿਸ ਦੇ ਚਲਦਿਆਂ ਅੰਮ੍ਰਿਤਸਰ ਦੇ ਹਾਥੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ 4 ਵਿਅਕਤੀਆਂ ਨੂੰ 3 ਹਥਿਆਰਾਂ ਸਮੇਤ ਕਾਬੂ ਕਰਨ ਦਾ ਸਫਲਤਾ ਹਾਸਲ ਕੀਤੀ ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਜੋ ਨਸ਼ਿਆਂ ਵਿਰੁੱਧ ਜਿਹੜਾ ਇੱਕ ਮਹਨ ਚੱਲ ਰਿਹਾ ਮਾਨਜੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਜੋਗ ਡੀਜੀ ਸਾਹਿਬ ਤੇ ਸਾਡੇ ਮਾਨਜੋਗ ਡੀਆਈਜੀ ਸਾਹਿਬ ਸਾਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਕਾਲੀ ਸਾਊਥ ਵੀਰ ਦੇ ਵਿੱਚ ਐਸਐਚਓ ਕਰੰਡਾ ਨੇ ਬੜਾ ਵਧੀਆ ਕੰਮ ਕੀਤਾ ਇਹ ਜਿੰਦਰ ਸੌਰੀ ਅਮਰ ਸਾਹਿਬ ਪੁਲਿਸ ਤੇ ਅਤਿਨ ਵੱਡੀ ਵੱਡੀ ਕਾਰਜਾਭੀ ਮਿਲੀ ਆ ਜਿਸ ਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਤਲ 30 ਬੋਰ ਦੇ ਤੇ ਇੱਕ 9mm ਬਲੌਕ ਪਿਸਤਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਨੋਕਰ ਜਿਹੜੀ ਹੈ ਤੇ ਚਾਰ ਦੋਸ਼ੀ ਇਹਦੇ ਤੇ ਗ੍ਰਿਫਤਾਰ ਕੀਤੇ ਹੈਗੇ ਆ ਤੇ ਜਿਹਦੇ ਤੱਕ ਜਿਹੜੇ ਇਹ ਦੋਸ਼ੀ ਪਰ ਰਸਾ ਚਾਹੁੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 ਅ 25 ਗਰਮ 25 ਰੰਜਨਾਟ ਆਮਜੈਕਟਰ ਦਰਤੀ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ ਪਰਸ਼ੇਮ ਸਿੰਘ ਸਤਨਾਮ ਸਿੰਘ ਔਰ सोनू ਅਤੇ ਗੁਲਜਾਰ ਸਿੰਘ ਤੇ ਰਾਹੁਲ ਔਰ ਗੁੱਜਰ ਇਹਨਾਂ ਜਿਹੜਾ ਸਾਰੇ ਕੋਲ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜੀ ਹੈ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਦੇ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਸਫੀਸ਼ੀਅੰਤ ਰਮਾਨ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ। ਸਰ ਇਹ ਸਾਰਾ ਸਾਰਾ ਪਾਕਿਸਤਾਨ ਤੋਂ ਆ ਰਹੀ ਹੈ ਤੇ ਅਜੇ ਨਹੀਂ ਕੋਈ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹ ਦੁਬਾਰੇ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਕਿਉਂਕਿ ਜੇ ਰਮਾਨ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛ ਕੇ ਕੀਤੀ ਜਾਣੀ ਬਾਕੀ ਆ। ਤੇ ਸੈਕੰਡ ਜਿਹੜਾ ਮਕਦਮਾ ਹੈਗਾ ਉਹ ਸਾਡਾ ਕੰਬੋ ਥਾਣੇ ਦਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰੋਇਨ 80000 ਡਰਗਮਨ ਇੱਕ ਗੱਡੀ ਤੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ। ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 25 ਦਾਮੇਤੀ 1025 ਨੂੰ ਅੰਡਰ ਸੈਕਸ਼ਨ 21C 2527 ਤੇ 29/85 ਐਂਡਿਕੋਸਕਟ ਤੱਕ थाना ਕੰਬੋ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਸਤਾਰ ਕੀਤੇ ਗਏ ਹੈ ਜਿ ਸਖਤ ਸਿੰਘ ਕਾਲਾ ਵਾਸੀ ਝੋਟੀ ਤੇ ਗੁਰਪ੍ਰੀਤ ਸਿੰਘ ਔਰ सोनू ਵਾਸੀ ਝੋਟੀ ਤੇ ਇਹਨਾਂ ਕੋਲੋਂ ਇੱਕ ਸਵਿਫਟ ਗੱਡੀ ਤੇ 80000 ਰੁਪਿਆ ਔਰ ਡਰੱਗ ਮੰਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਏ ਡੀਐਸਪੀ ਅਕਾਰੀ ਰਜ਼ਾਨ ਮਖਿੰਦਰ ਸਿੰਘ ਦੀ ਦੇਖਰੇਖ ਥੱਲੇ ਐਸਐਚਓ ਘਰਿੰਡਾ ਤੇ ਐਸਐਚਓ ਕੰਬੋ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹਿਰਨ ਕਵਰਾ ਤੋਂ ਦੂਜੇ ਸਾਨੂੰ ਅਸਲਾ ਰਿਆ ਬRAND ਹੋਏ ਹੈਗੇ ਆ ਔਰ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਦਿਹਾਤੀ ਪੁਲ ਜਿਹੜੀ ਹੈਗੀ ਆ ਮਾਰੇ ਅੰਸਰ ਦੇ ਅਗੇਸਟ ਇੱਥੇ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰਨ ਸਮਗਲਰ ਔਰ ਪਲੱਸ ਜਿਹੜੇ ਅਸਲੇ ਦੇ ਜਿਹੜੇ ਮਾਰੇ ਅੰਸਰ ਹੈਗੇ ਆ ਇਨਨੂੰ ਅਸੀਂ ਇਦਾਂ ਗ੍ਰਫਤਾਰ ਕਰਦੇ ਰਵਾਂਗੇ ਸਰ ਜੀ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਜੀ ਜਿੰਨੇ ਗ੍ਰਫਤਾਰ ਕੀਤੇ ਗਏ ਨੇ ਸਾਰੇ ਇਹ ਕਿਹਦੇ ਨਾਲ ਜੀ ਆਪਸ ਦੇ ਵਿੱਚ ਰਹਿਣਾ ਕੋਈ ਕਨੈਕਸ਼ਨ ਹੈਗਾ ਨਹੀਂ ਆਪਸ ਦੇ ਵਿੱਚ ਦੋਨਾਂ ਨਾਲ ਹੀਰੋਇਨ ਨਾਲ ਦਾ ਦੂਜੇ ਆਰਮਰ ਨਾਲ ਕੋਈ ਕਨੈਕਸ਼ਨ ਨਹੀਂ ਹੈ ਜੀ ਕੈਨਸਰ ਦੇ ਇਕੜਨੇ ਵੈਪਨ ਵਾਲੇ ਹਾਂ ਜੀ ਵੈਪਨ ਵਾਲੇ ਜੈਕਸਨ ਜਿਹੜੇ ਬਾਰੇ ਨਹੀਂ ਅਜੇ ਪੁਚਕੀਸ ਦਾ ਹਿੱਸਾ ਹੈਗੇ ਆ ਅਜੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਤੇ ਬਾਅਦ ਦੱਸਣਾ ਕਿ ਨਹੀਂ ਸਾਰਾ ਕੋਈ ਸਰਵਾਦੀ ਤੌਰ ਤੇ ਬਤਲ ਕੋਈ ਇਨਾਮ ਜਿਹੜਾ ਹੋਵੇ ਜਾਂ ਵੈਪਨ ਕੌਨ ਨੇ ਰੇਕੀ ਨਹੀਂ ਨਹੀਂ ਇਹ ਅਜੇ ਸਖਤੀ ਨਾਲ ਪੁਚਕੀ ਔਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜੇ ਮੈਂ ਪ੍ਰੈਸਟਰ ਤੇ ਨਾ ਪੜੇਗਾ ਹੋਰ ਵੀ ਕੋਈ ਬਿਲਕੁਲ ਜੀ ਇਹਨਾਂ ਨੂੰ ਜਦੋਂ ਸ਼ਕਤੀ ਨਾਲ ਪੁੱਛ ਕੇ ਕਰਾਂਗੇ ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਕੋਈ ਰਿਕਵਰੀ ਹੋਊਗੀ ਤਾਂ ਇਹਨਾਂ ਨਾਲ ਸਾਂਝੀ ਕੀਤੀ ਜਾਊਗੀ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز